ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਣੇ ਕੋਲ ਆਏ ਨੇ ਬਾਈ ਜਿਹੜੇ ਕਿ ਮਸਾਲਾ ਬਣਾਉਂਦੇ, ਬਹੁਤ ਲੰਮੇ ਟਾਈਮ ਤੋਂ ਆਪਣੇ ਨਾਲ ਜੁੜੇ ਹੋਏ ਨੇ ਤੇ ਆਪਣੇ ਫਾਰਮ ਤੇ ਪਹੁੰਚੇ ਨੇ ਅੱਜ ਤੇ ਮਸਾਲਾ ਬਣਾਉਂਦੇ ਨੇ ਕਾਫੀ ਟਾਈਮ ਤੋਂ। ਤੇ ਬਾਈ ਉਹਨਾਂ ਨਾਲ ਅੱਜ ਮਿਲਾਉਂਦੇ ਆ ਤੁਹਾਨੂੰ ਵੀ ਜੋ ਕਿ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਮਸਾਲਾ ਤਿਆਰ ਕਰਦੇ ਨੇ। ਘਰ ਆਣ ਕੇ ਸਪੈਸ਼ਲ ਆਪਦੇ ਹੱਥੀਂ ਜਿਹੜੇ ਜਿਹੜੇ ਮਸਾਲੇ ਤੁਸੀਂ ਪਾਉਣਾ ਚਾਹੁੰਦੇ ਹੋ, ਉਹ ਮਸਾਲੇ ਤੁਸੀਂ ਆਪ ਤਿਆਰ ਕਰਵਾ ਸਕਦੇ ਹੋ। ਆਪ ਵਿੱਚ ਚੱਕੀ ਰੱਖੀ ਹੋਈ ਆ, ਪੀਹ ਕੇ ਦੇਣਗੇ ਨਾਲ ਦੀ ਨਾਲ ਤੁਸੀਂ ਮਸਾਲੇ। ਆ ਬਾਈ ਹੁਣਾਂ ਨਾਲ ਮਿਲਾਉਂਦੇ ਆ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ ਭਾਈ ਜੀ, ਤੁਸੀਂ ਸੁਣਾਓ?
ਤੇ ਦੱਸੋ ਆਪਣੇ ਵੀਰਾਂ ਨੂੰ ਵੀ ਕਿਹੜੇ ਕਿਹੜੇ ਮਸਾਲੇ ਜਿਹੜੇ ਤੁਸੀਂ ਆਪਣੇ ਵੀ ਡੰਗਰਾਂ ਨੂੰ ਜਾਂ ਪਸ਼ੂਆਂ ਨੂੰ।
ਮੇਰੇ ਵੀਰ, ਆ ਸਾਰੇ ਜਿਹੜੇ ਮਸਾਲੇ ਹੁੰਦੇ ਦੇਸੀ ਜੜੀ ਬੂਟੀਆਂ ਦੇ ਹੁੰਦੇ।
ਹਾਂਜੀ।
ਆ ਸਾਰਾ ਕੁਝ ਮਿਲਾ ਕੇ ਤਿਆਰ ਕਰਕੇ ਅੱਖਾਂ ਸਾਹਮਣੇ ਬਣਾ ਕੇ ਦਿੰਦੇ।
ਹਾਂਜੀ।
ਆਪਣੇ ਪਸ਼ੂ ਕੋ ਰੋਜ਼ ਦਾ ਪੰਜਾਹ ਗ੍ਰਾਮ, ਦੁੱਧ ਦੇਣ ਵਾਲੇ ਪਸ਼ੂ ਨੂੰ ਰੋਜ਼ ਦਾ, ਸੂਣ ਵਾਲੇ ਪਸ਼ੂ ਨੂੰ ਹਫਤੇ ਮੇਂ ਦੋ ਵਾਰੀ ਪਾ ਦੋ।
ਹਾਂਜੀ।
ਦਾਣੇ ਮੇਂ, ਫੀਡ ਮੇਂ, ਮੰਡ ਮੇਂ ਜੋ ਤੁਸੀਂ ਪਾਉਂਦੇ ਹੋ ਉਹਦੇ 'ਚ ਪਾ ਦੋ। ਪਸ਼ੂ ਪੱਠੇ ਵਧੀਆ ਖਾਵੇ, ਪਾਣੀ ਵਧੀਆ ਪੀਵੇ, ਦੁੱਧ ਬਣਾਵੇ, ਨਾਲੇ ਰੋਗੋਂ ਤੋਂ ਸਾਫ਼ ਰਹੇ ਆਪਣਾ ਪਸ਼ੂ।
ਹੂੰ।
ਅੱਛਾ ਜੀ, ਅਬ ਦੇਖੋ, ਪਹਿਲਾਂ ਜੋ ਸਿਆਣੇ ਪ- ਬੰਦੇ ਥੇ, ਸਿਆਣੇ ਬੰਦੇ ਪਸ਼ੂ ਕੋ ਖੇਤਾਂ 'ਚ ਚੁਗਾ ਕਰਦੇ ਥੇ, ਹਰ ਤਰ੍ਹਾਂ ਦਾ ਚਾਰਾ ਖਾਵੇ ਤਾ ਪਸ਼ੂ, ਜੜੀ ਬੂਟੀ ਵੀ ਖਾਉਂਦਾ ਸੀ, ਤੇ ਨਾਲੇ ਨਾ ਤਾਂ ਕਿਸੇ ਨੂੰ ਬਿਮਾਰੀ ਦਾ ਪਤਾ ਤਾ, ਨਾ ਡਾਕਟਰ ਦਾ ਪਤਾ ਤਾ।
ਹਾਂ।
ਤੇ ਸਾਡੇ ਕਰਿਆ ਹੁਣ ਬੰਦ ਗਏ ਪਸ਼ੂ ਆਪਾਂ ਨੇ ਪਾਉਂਦੇ, ਜੋ ਆਪਾਂ ਪਾਵੇਂ ਉਹੀ ਪਸ਼ੂ ਖਾਵੇ। ਤੇ ਇਸ ਕਰਕੇ ਇਹੋ ਜਿਹੀ ਚੀਜ਼ਾਂ ਜ਼ਰੂਰੀ ਹੈ ਪਸ਼ੂ ਵਾਸਤੇ।
ਹੂੰ, ਬਹੁਤ ਜ਼ਰੂਰੀ।
ਠੀਕ, ਅਬ ਆ ਜਾਓ ਤੁਸੀਂ, ਮੈਂ ਤੁਹਾਨੂੰ ਇੱਕ ਇੱਕ ਵੱਖਰੀ ਵੱਖਰੀ ਚੀਜ਼ਾਂ ਦੱਸਾਂ ਇਹ ਕਿਹੜੀ ਕਿਹੜੀ ਚੀਜ਼ ਕਿਹੜੀ ਕਿਹੜੀ ਚੀਜ਼ ਮੈਂ ਕੰਮ ਕਰਦੀ।
ਹੂੰ।
ਠੀਕ।
ਹਾਂਜੀ, ਇਹ ਜ਼ਰੂਰ ਚਾਨਣਾ ਪਾਓ।
ਹਾਂ, ਆ ਹੈ ਜੀ ਆਪਣਾ ਬਹਿੜਾ, ਇਹ ਪਹਾੜੀ ਬਦਾਮ ਹੁੰਦਾ। ਇਹਦਾ ਮੁਰਾ ਬਹਿੜਾ, ਆਮਲਾ, ਹਰੜ, ਇਨ ਤਿੰਨਾਂ ਚੀਜ਼ਾਂ ਦਾ ਤਿਰਫਲਾ ਹੀ ਬਣਦਾ ਜੇ ਬੰਦੇ ਵੀ ਖਾਉਂਦੇ।
ਹਾਂਜੀ।
ਇਹ ਬਹਿੜਾ ਆਪਣੇ ਪਸ਼ੂ ਮੇਂ ਫੁਲਾਵਟ ਲਾਵੇ, ਫੇਂਟ ਬਣਾਵੇ, दूध में काम करे पशु के। ये सौंठ है जी, इसे बंदे भी चाय में पका पका के पीवे और पशु के लिए कैल्शियम की कम पूर्ति करे।
ਹੂੰ।
ये कड़ू होता है जी, चिट्टा कड़ू, इसे बचवी बोलते हैं। जो पशु के लत्त में सरण पे जावे, लंगड़ा होके चलन लगे, उसमें काम करूंगा।
ਹੂੰ।
ये नाग केसर है जी, गुलधमा फूल ही बोलते हैं इसे। पशु का खून कट हो जावे, थल्ले भेजा, पशु खून बनावे। ये इंद्रान की जड़ होती है, पेशाब का, गोहे का बंद नहीं पड़ना किसी पशु के अपने। ये सर जी बेलगिरी होती है, जो अपना पशु पार मारदा गर्मियां में, सूण का महीना एक दो महीना रह जा सूण का पार मारन लगे पशु गर्मी की वजह से, कोई पशु पार नहीं मारना अपना। ये काली जीरी होती है, जो पशु के जेरबाद की, थनेले की, हर तरह की रोग को साफ करे। ये निसादर होता है जी, ठीकरी निसादर, जो पशु के थन में छिच्चड़ आ जावे, खून आ जावे, थन के रोग को सभी को साफ करे जी। ये ये अर्जुन की छाल है जी, जो पशु का खून को पतला करे, टेक ते बचावे। एक गलो है जी, नीम गलो, पशु के बुखार बन जावे, जकड़ा बुखार बना रहे, के कई साल का बुखार नहीं निकलता पशु का, इससे बुखार नहीं बनूगा।
अब मगा मरोड़ फली है, जो पशु पतला गोहा करदा, जला मारदा, इससे पतला गोहा नहीं करना कोई पशु। ये हरड़ होती है सर जी, बड़ी हरड़ होती है, जो पशु के खाया पिया हजम करे, पशु गोहे में दाना फेंके, पाचन शक्ति बढ़े नहीं करती, लीवर काम नहीं करता, पशु का दाना पा पा के ठप हो जा लीवर। ये पशु का लीवर की सेट रखे, पाचन बढ़िया करे पशु का। ये कूड़े की छाल है जी, लीवर पे गंद इन्फेक्शन नहीं आता, कोई पशु गंद मिट्टी नहीं चाटता। ये सरनाई पत्ती है जी, कब्ज नहीं बने, अफारा नहीं बने किसी पशु के। ये अपनी अम्बा हल्दी होती है, ज्ञापन पशु के इन्फेक्शन नहीं बने जी। ये आंवला होता है, जो पशु का लीवर सेट रखे, रज्जी रखे पशु ने। चिरायता होता है जी, चिचड़ नहीं पड़ते, मलप नहीं पीनी, खुराक नहीं पीनी किसी पशु के। ये जीरा डंडी है जी, हाजमा करे, चारू करे, भूख लावे पशु नु। काला बस्सा ਹੁੰਦਾ ਜੀ, ਧਸਕਾ ਨਹੀਂ ਮਾਰਦਾ ਕੋਈ ਪਸ਼ੂ, ਖੰਗ ਤਾਂ ਨਹੀਂ ਆਪਣਾ। ਅੱਛਾ ਜੀ, ਇਹ ਸਮੁੰਦਰ ਝੱਗ ਹੁੰਦਾ, ਅੰਖਾਂ 'ਚ ਗਿੱਡਾ ਨਹੀਂ ਪੈਣੀ ਕਿਸੇ ਪਸ਼ੂ ਕੇ। ਔਰ ਆਪਣਾ ਇਹ ਤੁੰਮਾ ਹੁੰਦਾ, ਕੋੜ ਤੁੰਬਾ, ਦਰਦ ਨਹੀਂ ਬਣਦੀ, ਬਾਈ ਬੱਦੀ ਨਹੀਂ ਬਣਦੀ, ਅਫਾਰਾ ਨਹੀਂ ਬਣੇ ਕਿਸੇ ਪਸ਼ੂ ਕੇ। ਇਹ ਸਾਰਾ ਕੁਝ ਮਿਲਾ ਕੇ ਤਿਆਰ ਕਰਕੇ ਦੇਉਂਦੇ, ਚਾਲੀ ਚੀਜ਼ਾਂ ਹੁੰਦੀ, ਨਾਲ ਦੀ ਨਾਲ ਅੱਖਾਂ ਕੇ ਸਾਹਮਣੇ ਰਗੜ ਕੇ ਦੇਉਂਦੇ। ਬਾਈ ਇਹ ਆਪਣੇ ਘੱਟ ਤੋਂ ਘੱਟ ਦਸ ਬਾਰਾਂ ਸਾਲ ਦੇ ਮਸਾਲਾ ਬਣਾਉਂਦੇ, ਇਹਨਾਂ ਦਾ ਪਰਿਵਾਰ ਦਾ ਸਾਰੋਂ ਦਾ ਇਕੱਠਾ ਹੀ ਬਣਾਉਂਦੇ। ਤੇ ਹੁਣ ਵੀ ਬਣਾਇਆ ਬਾਈ ਦਾ, ਘੋੜਿਆਂ ਦਾ, ਬੱਕਰੀਆਂ ਦਾ, ਪਸ਼ੂਆਂ ਦਾ, ਜਿਹੜਾ ਮਰਜ਼ੀ ਜਾਨਵਰ ਉਹ ਮਸਾਲਾ ਬਣਾਵੇ। ਬਾਈ ਨੰਬਰ ਦੇ ਦੇਣਾ ਤੁਹਾਨੂੰ, ਸਕਰੀਨ 'ਤੇ ਨੰਬਰ ਲੱਗ ਜੂਗਾ।
ਨੰਬਰ ਦੇ ਦਿਓ। ਹਾਂਜੀ ਹਾਂਜੀ, ਨੰਬਰ ਦੇ ਦਿਓ ਆਪਣਾ।
ਆ ਤੇ ਮਸਾਲਾ ਚੱਜ ਕਾ ਬਣਾਵੇਂਗੇ ਤੁਸੀਂ, ਸਾਡਾ ਇੱਕ ਮਸਾਲਾ ਵਰਤ ਕੇ ਵੇਖੋ, ਇਹੋ ਜਿਹੀਆਂ ਚੀਜ਼ਾਂ ਵਧੀਆ ਹੁੰਦੀ ਪਸ਼ੂ ਵਾਸਤੇ। ਹਿਮਾਲਿਆ ਬਤੀਸਾ, ਤਾਰਾ ਮੀਰਾ, ਇਹ ਚੀਜ਼ਾਂ ਹੁੰਦੀ, ਉਹ ਵੀ ਪਾਣ ਦੀ ਲੋੜ ਨਹੀਂ, ਮਸਾਲਾ ਪਾ ਕੇ। ਸਾਡਾ ਨੰਬਰ ਹੈ ਸੱਤ ਸੌ ਪੂਰਾ ਚੁਰਾਨਵੇਂ ਇੱਕ ਸੌ ਪੰਜਾਹ ਸੱਠ, ਆਹ ਨੰਬਰ ਹੈ।
ਤੇ ਕਿਹੜੇ ਕਿਹੜੇ ਏਰੀਏ 'ਚ ਤੁਸੀਂ ਆਪਣਾ ਵੀ ਜਾ ਕੇ ਕਿੱਥੇ ਕਿੱਥੋਂ ਤੱਕ ਆਪਣੀ ਜਾ ਕੇ ਬਣਾ ਸਕਦੇ ਜੀ?
ਹਾਂ ਤੇ ਬਾਈ ਮੈਂ ਤਾਂ ਰਹਿੰਦਾ ਕੈਥਲ, ਸਾਡਾ ਬੰਦਾ ਰਹਿੰਦਾ ਇੱਕ ਗੰਗਾ ਨਗਰ, ਸ੍ਰੀ ਗੰਗਾ ਨਗਰ ਰਹਿੰਦੇ।
ਹਾਂਜੀ। ਅੱਛਾ, ਹਾਂਜੀ ਹਾਂਜੀ।
ਇੱਕ ਰਹਿੰਦਾ ਬਾਈ ਬਰਨਾਲਾ, ਇੱਕ ਰਹਿੰਦਾ ਬਾਈ ਆ ਤਰਨ ਤਾਰਨ, ਇੱਕ ਰਹਿੰਦਾ ਬਾਈ ਇਹ ਸਰਹੰਦ ਰਹਿੰਦੇ ਖੰਨੇ ਕੇ ਲੱਗੇ।
ਅੱਛਾ ਜੀ। ਠੀਕ ਆ। ਅੱਛਾ, ਵੀ ਕਿਸੇ ਵੀ ਏਰੀਆ ਦੇ ਵਿੱਚੋਂ ਫੋਨ ਕਰਕੇ ਦੋ ਤੁਸੀਂ ਆਪਾਂ ਉੱਥੇ ਪਹੁੰਚ ਕਰ ਦੋਗੇ ਕਹਿੰਦਾ?
ਹਾਂ ਹਾਂ, ਜਿਹੜੇ ਮਰਜ਼ੀ ਏਰੀਏ ਤੋਂ ਫੋਨ ਆ ਜਾਵੇ, ਅਸੀਂ ਉਧਰ ਹੀ ਜਾ ਕੇ ਮਸਾਲਾ ਬਣਾਵਾਂਗੇ।
ਹਾਂਜੀ। ਠੀਕ ਆ, ਚਲੋ।
ਠੀਕ।
ਹੋਰ ਵੀ ਕੋਈ ਤੁਸੀਂ ਆਪਣੀ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕਿਵੇਂ ਵੀ?
ਜਦੋਂ ਕੋਈ ਪਸ਼ੂ ਕੇ ਦਿੱਕਤ ਆ ਜਾਵੇ, ਮੰਨ ਲਓ ਕਿਸੇ ਬੰਦੇ ਨੂੰ ਮਸਾਲਾ ਨਾ ਵੀ,
ਕਈ ਵਾਰ ਪਸ਼ੂ ਆਪਣਾ ਜੇਰ ਨਹੀਂ ਸੁੱਟਦਾ, ਉਸ ਬਾਰੇ ਕੋਈ ਮਸਾਲੇ ਜਾਂ ਕੋਈ ਇਹੋ ਜਿਹਾ ਦੋ ਕੋਈ ਆਪਣੀ ਜਾਣਕਾਰੀ।
ਹਾਂ, ਕਈ ਵਾਰੀ ਐਸਾ ਹੋ ਜਾ ਪਸ਼ੂ ਕੇ ਪਾਰ ਮਾਰ ਜਾ, ਥਣ ਖਰਾਬ ਹੋ ਜਾ, ਤਾਜ਼ਾ ਵਿਆਵੇ ਪਸ਼ੂ ਜੇਰ ਬਾਦ ਹੋ ਜਾਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਬਣ ਜਾਵੇ, ਭਾਵੇਂ ਮਸਾਲਾ ਨਾ ਵੀ ਬਣਵਾਉਣਾ ਹੋਵੇ ਬੰਦੇ ਨੂੰ, ਤੇ ਸਾਡੇ ਫੋਨ ਕਰੋ, ਅਸੀਂ ਫੋਨ ਫੋਨ ਤੇ ਤੈਨੂੰ ਤਰੀਕਾ ਬਤਾ ਦਾਂਗੇ।
ਹੂੰ। ਹਾਂਜੀ।
ਠੀਕ, ਆਪਣਾ ਨੰਬਰ ਬਾਈ ਹੋਣਾ ਤਾਂ ਦੇ ਬਾਈ ਦੇ ਦਾਂਗੇ ਤੁਹਾਨੂੰ, ਤੇ ਤੁਸੀਂ ਫੋਨ ਕਰ।
ਹਾਂ, ਚਲੋ ਠੀਕ ਹੈ ਜੀ।
ਬਸ ਬਸ, ਠੀਕ ਹੈ।